रोकान अॼु तुंहिंजे ਲੋਕ ਨੋ ਕੀ ਲੋਕ ਨੋ ਆਹ ਸਾਰੇ ਮੰਦੋ ਨੂੰ ਤੇਰੀ ਨਾ ਨਾ ਜਤਰਾ ਰਹਿਸ ਦਾ ਜਾਤ ਕਰਦੇ ਆ ਸਤ ਸਦਿਆ ਸਤ ਸਦਿਆ ਅਪਾ ਜੀ ਅੱਜ ਸਮਾਗਮ ਬਤੁਮਾਰ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿ ਆਕਾਲ ਜੋ ਰੂਹ ਖਾਲਸਾ ਸਭ ਜੀ ਗੰਤਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਾਈ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪਰਵ ਦੀਆਂ ਖੁਸ਼ੀਆਂ ਅੰਦਰ ਮੁਰਦਲਾ ਹਰੀਆਵੇਲਾ ਸਾਹਿਬ ਜੀ ਤੋਂ ਜੋ ਸਤਿਗੁਰੂ ਸ੍ਰੀ ਗੁਰੂ ਰਾਜ ਸਾਹਿਬ ਮਹਾਰਾਜ ਜੀ ਦੀ ਸ਼ਤਿ ਸ਼ਾਇ ਹੈ ਪੰਜਾਬ ਪਿਆਰੇ ਦੀ ਜਵਾਈ ਵਿੱਚ ਜੋ ਮਹਾਨ ਨਗਰ ਕੀਰਤਨ ਪਰ ਆਰੰਭ ਹੋਇਆ ਸਨ ਐਸਵੇ ਨੇ ਆਪੋ ਸਤਨ ਬਾਬਾ ਸ਼ੇਖ ਫਰੀਦ ਜੀ ਦੇ ਪਰਤੋਂ ਉਸਤਾਦ ਤੇ ਪਹੁੰਚੇ ਹਨ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਸ੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦੇ ਹਾਲੇ ਦੀ ਲੱਖ ਲੱਖ ਵਧਾਈ ਹੋਵੇ ਸਭ ਗੁਰੂ ਖਾਲਸਾ ਸਾਧ ਸੰਗਤ ਜੀ ਨੂੰ ਨਗਰ ਨਿਵਾਸੀ ਸੰਗਤਾਂ ਨੂੰ ਇਲਾਕਾ ਨਿਵਾਸੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਪਾਲਸੋਲੋਂ ਗਤੀ ਜਲਵਰੀ ਨੂੰ 사ਤਗੁਰੂ ਜੀ ਦੇ ਸ੍ਰੀ ਸਬਖੰਡ ਪਾਠਾ ਦੇ ਭੋਗ ਤੋਂ ਉਪਰੰਤ ਮਹਾਨ ਪਰਮਸਵਾਗਮ ਹੋ ਰਹੇ ਹਨ ਹੋ ਰਹੇ ਸਮਾਗਮ ਅੰਦਰ ਤਖਸਾਲਾਂ ਦੇ ਸਿੰਘ ਸਹਿਬਾਨ ਸ੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਸਾਜਖੰਡ ਸ੍ਰੀ ਹਰਮੰਦਾ ਸਾਹਿਬ ਜੀ ਦੇ ਹਜ਼ੂਰੀ ਰਾਗੀ ਸਿੰਘ ਕਥਾਵਾਚਕ ਯਾਦੀ ਸਾਹਿਬ ਸਿੰਘ ਜੀ ਮਹਾਰ ਕੰਡੇ ਸ਼ਾਬਾਸ਼ ਸ਼ਾਬਾਦ ਬਾਰ ਕੰਡੇ ਵਾਲੇ ਅੱਦੇ ਪਾਸ ਦੇ ਪਰਸੇ ਢਾਟੀ ਜਥੇ ਸਤਿ ਵਾਹ ਬਹਾਪੁਰਹ ਪਹੁੰਚ ਰਹੇ ਹਨ ਸਭੂ ਸਭ ਤਾਲੇ ਚੱਲ ਰ ਵਿੱਚ ਬੇਨਤੀ ਹੈ ਅਰਸੋ ਨੂੰ ਵੀ ਹਮ ਮਾਗੇ ਦਰਸ਼ਨ ਦੇਣ ਦੀ ਕਿਰਪਾਲਤਾ ਕਰ ਲਈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਪ੍ਰਕਾਸ਼ ਗੁਰਪਉ ਦੀਆਂ ਖੁਸ਼ੀਆਂ ਅੰਦਰ ਸਭੂ ਗੁਰੂ ਖਾਲਸਾ ਸਾਧ ਸੰਗਤ ਜੀ ਨੂੰ ਆਪ ਸਥਾਨ ਬਾਬਾ ਸ਼ੇਖ ਫਰੀ ਜੀ ਨੇ ਪ੍ਰਬੰਧਕ ਕਮੇਟੀ ਸਭੂ ਸੇਵਾਦਾਰਾਂ ਨੂੰ ਨਗਰ ਨਿਵਾਸੀ ਸਭਤਾਂ ਨੂੰ ਅਲਕਾ ਨਿਵਾਸੀ ਸਭਤਾਂ ਨੂੰ ਲੱਖ ਲੱਖ ਵਧਾਈ ਹੋਵੇ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਦਾ ਸਭ ਸਾਰੇ ਨੂੰ ਸ਼ਹਿਰੀ ਘਰ ਆ ਰਿਹਾ ਪਾਚਾ ਤੇ ਪਵਿੱਤਰ ਸਥਾਨ ਦੋਵਾਰਾ ਹਦੀਆਂ ਵਿਲਾਬ ਤੋਂ ਸੰਸਥਾ ਸਤਿ ਸ੍ਰੀ ਅਕਾਲ ਸ੍ਰੀ ਗੁਰੂ ਹਰਿਰਾਜ ਸਾਹਿਬ ਦਾ ਮਖਾਸ ਦੇ ਹਾਲਾ 31 ਜਨਵਰੀ ਨੂੰ ਇਸੇ ਸਥਾਨ ਤੇ ਬੜੀ ਧੂਰਤ ਆਮਨਾ ਮੜਾਇਆ ਜਾਂਦਾ ਹੈ। ਤੋਂ ਹਰ ਸਾਲ ਦੀ ਤਰ੍ਹਾਂ 29 ਜਨਵਰੀ ਨੂੰ ਇਹ ਮਹਾਨ ਨਗਰ ਪੀਤ ਜਿਹੜਾ ਅਮਰਤਵੇਲੇ ਪ੍ਰਸਾਦ ਦਾ ਜਿਹੜਾ ਸੂਚੇ ਤੌਰ ਤੇ ਵੱਖ-ਵੱਖ ਨਗਰਾਂ ਦੀ ਪ੍ਰਕਰਮਾ ਕਰਦਾ ਤਾਂ ਇਸ ਸੰਸਥਾ ਤੇ ਪਹੁੰਚਦਾ। ਤੋਂ 31 ਤਰੀਕ ਨੂੰ ਦਾਸਤਾ ਦੇ ਸਾਰੇ ਸਹਿਬਾਨ ਨੇ ਰਾਗੀ ਸਾਡੀ ਤੇ ਕਥਾ ਤੇ ਵਿਚਾਰ ਵਾਂਗ ਉਹ ਗੁਰੂ ਤੇ ਪਿਆਰੇ ਆ ਕੇ ਦਰਬਾਰੇ ਦੇ ਰਹੇ ਆ। ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਨਾ। ਗੁਰੂ ਸਾਹਿਬ ਕਿਰਪਾ ਕਰਨ। ਅਮਰ ਸਿਚਾਰ ਦੀ ਉਹ ਦਿਨ ਹੋਣਾ। ਜਿਹੜੇ ਮਾਈ ਭਾਈ ਹਾਲੇ ਅਮਰ ਤੋਂ ਸਖਣੇ ਆ। ਉਹ ਉਸ ਦੇ ਨਾਲ ਆ ਕੇ ਅਮਰ ਦੀ ਦਾਤ ਵੀ ਗੁਰੂ ਪਾਤਸ਼ਾਹ ਤੋਂ ਪ੍ਰਾਪਤ ਕਰਨ। ਸਾਰੀ ਸੰਗਤ ਨੂੰ ਇੱਕ ਵਾਰੀ ਫੇਰ ਆਜ ਦੇ ਮਿਵਾਰਕ ਇਸ ਨਗਰ ਕੀਰਤਨ ਦੇ ਬਹੁਤ-ਬਹੁਤ ਵਧਾਈ ਦਿੰਨਾ। ਸਤਪੁਰਾਂ ਦੇ ਮਹਾਨ ਹੋਰਪੁਰ ਦੇ ਸਾਰੇ ਸਾਧੂਆਂ ਨੂੰ ਬਹੁਤ-ਬਹੁਤ ਵਧਾਈ ਦੇ। ਵਾਹਿਗੁਰੂ ਦੀ ਖਾਤਮਾ ਬਾਕੀ। ਉਦੋਂ ਕਰੋ ਵੜ ਭਾਗੀਓ ਸਿਮਰੋ ਹਰ ਹਰ ਨਾਏ। ਨਾਨਕ ਜੇ ਸਿਮਰ ਸਭ ਤੋਂ ਸੋਵੇ ਦੁੱਖ ਦਰਦ ਭਰਮ ਜਾਏ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ। ਜੇ ਧੰਨ ਸ੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਸਾਹਿਬ ਜੀ ਦੇ ਪਾਵਨ ਪਵਿੱਤਰ ਚਨ ਸ਼ੋ ਪ੍ਰਾਪਤ ਧਰਤੀ ਗੁਰਦਾਰ ਹਰੀਆਂ ਵਿਲਾ ਸਾਹਿਬ ਜੀ ਤੋਂ ਸਤਵੇਂ ਪੁਰਖ ਨਾਨਕ ਧੰਨ ਗੁਰੂ ਸ਼੍ਰੀ ਗੁਰੂ ਹਰਿ ਰਾਜ ਸਾਹਿਬ ਮਹਾਰਾਜ ਸਾਹਿਬ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਸਮਰਪਤ ਨਗਰ ਕੀਰਤਨ ਦੀ ਅਲੰਬਤਾ ਹੋ ਰਹੀ ਹੈ ਸਿੰਘ ਸਾਹਿਬ ਆਬਾ ਨਿਹਾਲ ਸਿੰਘ ਜੀ ਮਿਸਰ ਸ਼ਹੀਦਾਂ ਤਰਨਤਾਲ ਦੇ ਮੁਖੀ ਅਤੇ ਪੰਜ ਪਿਆਰੇ ਸਿੰਘ ਰシャンਜੀਤ ਸਿੰਘ ਸਾਡੇ ਸਤਿਕਾਰਯੋਗ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਗੁਰੂ ਨਾਨਕ ਨਾਮਲੇਵਾ ਸੰਗਤਾਂ ਬੜੇ ਉਤਸ਼ਾਹ ਤੇ ਉਮਾਦ ਦੇ ਨਾਲ ਏਸ਼ ਨਗਰ ਕੀਰਤਨ ਵਿੱਚ ਸ਼ਾਮਲ ਹੋ ਰਹੀਆਂ ਹਨ ਦਾਸ ਸਾਹਿਬ ਜੀ ਦਾ ਬਾਬਾ ਫਤਿਹ ਸਿੰਘ ਕਾਨਾਂਗਲ ਦੀਆਂ ਸਮੂਹ ਵਜਾਂਵਲੋਂ ਸਮੂਹ ਸੰਗਤਾਂ ਨੂੰ ਸਮੂਹ ਵਿਸ਼ਵ ਦੀਆਂ ਸੰਗਤਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜੀ ਦੇ ਪ੍ਰਕਾਸ਼ ਪਰਪਰ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ ਉੱਥੇ ਚੜ੍ਹਦੀ ਕਲਾ ਟਾਈਮ ਟੀਵੀ ਅਜੀਤ ਅਜੀਤ ਪੰਜਾਬੀ ਸਮਾਚਾਰ ਸਾਰੇ ਚੈਨਲਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਜੋ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜੀ ਦੇ ਉਪਦੇਸ਼ਾਂ ਦਾ ਸਾਰੇ ਹਾਲ ਸੰਗਤਾਂ ਤੱਕ ਪਹੁੰਚਾ ਰਹੇ ਹਨ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ